ਜੀ ਵੀਰ ਜੀ, ਤੁਹਾਡਾ ਨਾਮ ਕੀ ਹੈ?
ਪਹਿਲਾਂ ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਕੋਲ ਪਹੁੰਚੇ। ਮੇਰਾ ਨਾਮ ਭੁਪਿੰਦਰ ਕੁਮਾਰ, ਮੈਂ ਯੂਥ ਵਿੰਗ ਦਾ ਬਲਾਕ ਪ੍ਰਧਾਨ ਹਾਂ ਹਲਕਾ ਮਹਿਲ ਕਲਾਂ ਤੋਂ।
ਹਾਂਜੀ ਵੀਰ ਜੀ, ਜੇ ਤੁਸੀਂ ਇਹ ਆਮ ਆਦਮੀ ਪਾਰਟੀ ਵੱਲੋਂ ਅੱਜ ਮੀਟਿੰਗ ਰੱਖੀ ਆ ਪਿੰਡ ਭੋਤਨੇ ਵਿਖੇ, ਇਹਦਾ ਮੇਨ ਮਕਸਦ ਕੀ ਆ?
ਮੇਨ ਮਕਸਦ ਪਹਿਲਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਤੇ ਐਮਐਲਏ ਕੁਲਵੰਤ ਸਿੰਘ ਜੀ ਪੰਡੋਰੀ ਦੀ ਦਿਸ਼ਾ ਨਿਰਦੇਸ਼, ਅਸੀਂ ਅੱਜ ਪਿੰਡ ਭੂਤਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਤੇ ਅਹੁਦੇਦਾਰਾਂ ਨੇ ਸਾਰਿਆਂ ਨੇ ਮਿਲ ਕੇ ਮੀਟਿੰਗ ਰੱਖੀ ਆ ਤੇ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬੰਨਿਓ ਲੋਕਾਂ ਨੂੰ ਸਕੀਮਾਂ ਦਿੱਤੀਆਂ ਜਾ ਰਹੀਆਂ ਹੈਗੀਆਂ ਤੇ ਉਹਨਾਂ ਨੂੰ ਲੋਕਾਂ ਨੂੰ ਉਹ ਸਕੀਮਾਂ ਲਈ ਜਾਗਰੂਕ ਕਰਨਾ ਤੇ ਉਹਨਾਂ ਸਕੀਮਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ। ਸਾਡਾ ਮੇਨ ਮਕਸਦ ਹੈ ਇਹ ਲੋਕਾਂ ਤੱਕ ਪਹੁੰਚਾਉਣਾ, ਇਹਦਾ ਲਾਭ ਵੱਧ ਤੋਂ ਵੱਧ ਦਿਵਾਉਣਾ। ਮੇਰੇ ਨਾਲ ਮੇਰੇ ਸਾਥੀ ਅਮਰੀਸ਼ ਭੂਤਨਾ ਜੀ, ਸਾਬਕਾ ਸਰਪੰਚ ਬੁੱਧ ਸਿੰਘ ਜੀ ਤੇ ਹੋਰ ਬਹੁਤ ਵਰਕਰ ਆ ਜਿਨ੍ਹਾਂ ਦੇ ਮੈਂ ਨਾਂ ਲੈਂਦਾ ਲੈਂਦਾ ਤਾਂ ਵੀਡੀਓ ਬਹੁਤ ਲੰਮੀ ਬਣ ਜੂਗੀ। ਸਾਡੀ ਸਰਕਾਰ ਦਾ ਮੇਨ ਮਕਸਦ ਹੈ ਯੁੱਧ ਨਸ਼ਿਆਂ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨਾ ਤੇ ਨਵੀਂ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨਾ, ਖੇਡਾਂ ਵੱਲ ਲੈ ਕੇ ਆਉਣਾ ਤੇ ਹੋਰ ਜਿਹੜੇ ਵੀ ਕੰਮ ਕਾਰਜ ਲੋਕਾਂ ਦੇ ਰੁਕੇ ਹੋਏ ਆ ਉਹ ਵੱਧ ਤੋਂ ਵੱਧ ਕਰਾਉਣੇ। ਠੀਕ ਹੈ, ਅਸੀਂ ਭੂਤਨੇ ਪਿੰਡ ਤੋਂ ਆਪਦੇ ਤੋਂ ਸ਼ੁਰੂ ਕਰਿਆ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਹਾਂ, ਲੋਕਾਂ ਦੀ ਸਮੱਸਿਆ ਸੁਣ ਰਹੇ ਹਾਂ, ਜਿਹਦਾ ਕੋਈ ਹੱਲ ਨਹੀਂ ਹੋ ਰਿਹਾ ਉਹਦਾ ਹੱਲ ਕਰਾ ਰਹੇ ਹਾਂ ਤੇ ਵੱਧ ਤੋਂ ਵੱਧ ਅਸੀਂ ਵੱਧ ਚੜ੍ਹ ਕੇ ਕਹਿੰਦੇ ਹਾਂ ਵੀ ਸਾਡਾ ਸਾਥ ਦਿਓ, ਸਾਡੇ ਨਾਲ ਜੁੜੋ।
ਮੈਂ ਅਮਰੀਸ਼ ਕੁਮਾਰ ਭੋਤਨਾ, ਆਮ ਆਦਮੀ ਪਾਰਟੀ ਦਾ ਵਰਕਰ। ਦੋਸਤੋ, ਪਿੱਛੇ ਜਿਹੇ ਨਾ ਇੱਕ ਪਰਸੋਂ ਖਬਰ ਲੱਗੀ ਸੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਕਿ ਪਿੰਡ ਦੀ ਜਿਹੜੀ ਪਸ਼ੂਆਂ ਵਾਲੀ ਡਿਸਪੈਂਸਰੀ ਹੈਗੀ, ਉਹਦੇ ਵਿੱਚ ਰੂੜੀ ਲੱਗੀ ਹੋਈ ਹੈਗੀ ਤੇ ਉਹਦਾ ਕੰਮ ਨਹੀਂ ਹੋ ਰਿਹਾ ਹੈਗਾ। ਇਹ ਗੱਲ ਬਿਲਕੁਲ ਸਹੀ ਹੈਗੀ ਕਿ ਉਹ ਖਬਰ ਬਿਲਕੁਲ ਸਹੀ ਲੱਗੀ ਹੋਈ ਹੈਗੀ, ਖਬਰ ਦੇ ਵਿੱਚ ਕੋਈ ਗਲਤੀ ਨਹੀਂ ਹੈਗੀ। ਉਹਦੇ ਵਿੱਚ ਦੋ ਤਿੰਨ ਗੱਲਾਂ ਦੇ ਇਤਰਾਜ਼ ਆ ਸਾਨੂੰ। ਇੱਕ ਤਾਂ ਇਸ ਗੱਲ ਦੇ ਇਤਰਾਜ਼ ਹੈਗਾ ਵੀ ਜਿਹੜੇ ਬੰਦਿਆਂ ਨੇ ਉਹ ਖਬਰ ਲਵਾਈ ਹੈਗੀ, ਉਹਨਾਂ ਨੇ ਲਿਖਿਆ ਹੈਗਾ ਕਿ ਅਸੀਂ ਪਿੰਡ ਵਾਸੀ। ਇਹ ਤਾਂ ਜਦ ਕਿ ਸਾਰੇ ਪਿੰਡ ਨੂੰ ਪਤਾ ਵੀ ਅਮਨਦੀਪ ਸਿੰਘ ਅਮਨਾ ਅਕਾਲੀ ਦਲ ਦਾ ਵਰਕਰ ਹੈਗਾ ਤੇ ਅਮਰਜੀਤ ਸਿੰਘ ਸੇਖੋਂ ਉਹ ਕਾਂਗਰਸ ਦਾ ਵਰਕਰ ਹੈਗਾ। ਸਾਨੂੰ ਬਿਲਕੁਲ ਇਤਰਾਜ਼ ਨਹੀਂ ਹੈਗਾ, ਤੁਹਾਡੀ ਵਿਰੋਧੀ ਧਿਰ ਦੇ ਹੋਗੇ, ਤੁਸੀਂ ਤੁਹਾਡਾ ਵਿਰੋਧ ਕਰਨਾ ਹੱਕ ਬਣਦਾ, ਤੁਸੀਂ ਡਟ ਕੇ ਕਰੋ ਵਿਰੋਧ, ਪਰ ਵੀਰ ਬਣ ਕੇ ਆਪਣੀ ਆਇਡੈਂਟੀਟੀ ਨਾ ਛੁਪਾਓ ਯਾਰ। ਤੁਸੀਂ ਲਿਖੋ ਵੀ ਹਾਂ ਅਸੀਂ ਅਕਾਲੀ ਦਲ ਦੇ ਹਾਂ, ਅਸੀਂ ਕਾਂਗਰਸ ਦੇ ਹਾਂ, ਜਾਂ ਅਸੀਂ ਅਕਾਲੀ ਕਾਂਗਰਸੀ ਇਕੱਠੇ ਹਾਂ। ਠੀਕ ਹੈ, ਤੁਸੀਂ ਦੋਨਾਂ ਗੱਲਾਂ ਲਿਖੋ ਵੀਰ ਬਣ ਕੇ, ਕੋਈ ਚੱਕਰ ਵਾਲੀ ਗੱਲ ਨਹੀਂ, ਵਿਰੋਧ ਕਰੋ, ਤੁਹਾਡਾ ਬਣਦਾ ਵਿਰੋਧ ਕਰਨਾ। ਖਬਰ ਦੇ ਵਿੱਚ ਵੀ ਲਿਖਿਆ ਤੁਸੀਂ ਵੀ ਇਹ 8 ਸਾਲਾਂ ਤੋਂ ਐਂ ਪਿਆ ਗਾ, ਜਦ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਿਰਫ 3 ਸਾਲਾਂ ਤੋਂ ਆ ਗਈ। ਠੀਕ ਆ ਵੀਰ ਜੀ, ਜੇ ਤੁਹਾਡੇ ਕੋਲੇ ਮਤਲਬ ਤੁਹਾਨੂੰ ਲੱਗਦਾ ਸੀ ਵੀ ਇਹ ਕੰਮ ਹੋਣ ਵਾਲਾ ਗਾ ਜਾਂ ਨਹੀਂ ਹੋਇਆ ਪਿੱਛੇ, ਤਾਂ 5 ਸਾਲ ਤੁਹਾਡੀ ਸਰਕਾਰ ਰਹੀ ਆ ਲਗਾਤਾਰ, ਤੁਸੀਂ 5 ਸਾਲ ਦੇ ਵਿੱਚੋਂ ਕੰਮ ਕਿਉਂ ਨਹੀਂ ਕਰਵਾਇਆ? ਤੁਸੀਂ 5 ਸਾਲ 'ਚ ਕੰਮ ਕਰਵਾ ਸਕਦੇ ਸੀਗੇ। ਪਰ ਅੱਛਾ, ਉਸ ਦੇ ਵਿੱਚ ਲਿਖਿਆ ਗਿਆ ਕਿ ਇਹਦਾ ਨੀਂਹ ਪੱਥਰ ਸੰਤ ਬਲਵੀਰ ਸਿੰਘ ਘੁੰਨਸ ਨੇ ਰੱਖਿਆ ਸੀਗਾ। ਜਦੋਂ ਸੰਤ ਬਲਵੀਰ ਸਿੰਘ ਘੁੰਨਸ ਅਕਾਲੀ ਦਲ ਦਾ ਐਮਐਲਏ ਸੀਗਾ, ਉਹਨਾਂ ਨੇ ਘੁੰਨਸ ਰੱਖਿਆ ਸੀ ਨਾ। ਜੇ ਉਹਨਾਂ ਨੇ ਰੱਖਿਆ ਸੀਗਾ ਤਾਂ ਫਿਰ ਤੁਸੀਂ ਉਹਦਾ ਪੱਕਾ ਪਰਮਾਨੈਂਟ ਹੀ ਲੈ ਕੇ ਆਉਂਦੇ ਨਾ ਡਾਕਟਰ ਦਾ।
ਤੁਸੀਂ ਉਦੋਂ ਕਿਉਂ ਨਹੀਂ ਲੈ ਕੇ ਆਏ? ਤੁਸੀਂ ਆਪਣੀਆਂ ਨਾਕਾਮੀਆਂ ਜਾਂ ਆਪਣਾ ਫੇਲੀਅਰ ਛੁਪਾ ਕੇ ਹੁਣ ਖਬਰਾਂ ਲਵਾ ਕੇ ਇੱਕ ਘਟੀਆ ਰਾਜਨੀਤੀ ਵੀਰ ਬਣ ਕੇ ਨਾ ਕਰੋ। ਤੁਹਾਨੂੰ ਲੱਗਦਾ ਸੀਗਾ ਵੀ ਇਹ ਕੰਮ ਹੋਣ ਵਾਲਾਗਾ, ਤੁਸੀਂ ਇਕੱਠੇ ਹੋ ਕੇ ਸਾਡੇ ਕੋਲੇ ਆਉਂਦੇ, ਆਮ ਆਦਮੀ ਪਾਰਟੀ ਦੇ ਵਰਕਰਾਂ ਕੋਲੇ ਆਉਂਦੇ, ਸਾਨੂੰ ਕਹਿੰਦੇ ਵੀ ਬਾਈ ਜੀ ਸਾਡੀ ਕਿਸੇ ਨੇ ਸੁਣੀ ਨਹੀਂਗੀ, 5 ਸਾਲ ਸਾਡੀ ਸਰਕਾਰ ਰਹੀ ਹੈ, 10 ਸਾਲ ਲਗਾਤਾਰ ਅਕਾਲੀ ਦਲ ਦੀ ਸਰਕਾਰ ਰਹੀ ਹੈ, ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ, ਜਾਂ ਅਸੀਂ ਕਿਤੇ ਗਏ ਨਹੀਂਗੇ, ਜਾਂ ਸਾਨੂੰ ਕਿਸੇ ਨੇ ਪੁੱਛਿਆ ਨਹੀਂਗਾ ਵੀ ਵੀਰ ਬਣ ਕੇ ਤੁਸੀਂ ਇਹ ਕੰਮ ਰਲ ਕੇ ਆਪਾਂ ਕਰਾਈਏ। ਤੇ ਅਸੀਂ ਤੁਹਾਡੇ ਨਾਲ ਨਾ ਤੁਰਦੇ, ਤੁਸੀਂ ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਕਿਹਾ ਸੀ, ਤੁਸੀਂ ਨਾ ਹੀ ਨਹੀਂ ਤੁਰੇ, ਅਸੀਂ ਫੇਰ ਖਬਰ ਲਵਾਈ ਆ। ਠੀਕ ਆ, ਵੀਰ ਬਣ ਕੇ ਇਹੋ ਜਿਹੀ ਘਟੀਆ ਰਾਜਨੀਤੀ ਨਾ ਕਰੋ। ਪਿੰਡ ਦਾ ਕੋਈ ਕੰਮ ਜੇ ਹੋਣ ਵਾਲਾਗਾ, ਠੀਕ ਆ, ਜੇ ਤੁਸੀਂ ਸਾਨੂੰ ਦੱਸੋਗੇ ਤਾਂ ਪੱਕਾ ਤੁਹਾਡੇ ਨਾਲ ਤੁਰਾਂਗੇ ਤੇ ਕੰਮ ਕਰਾ ਕੇ ਦੇਵਾਂਗੇ। ਜੇ ਨਾ ਹੋਣ ਵਾਲਾ ਹੋਇਆ ਤਾਂ ਦੇਖ ਵੀਰ, ਉਹਦੇ ਵਾਸਤੇ ਕੁਝ ਕਹਿ ਵੀ ਨਹੀਂ ਸਕਦੇ ਹਨਾ। ਜਿਵੇਂ ਹੁਣ ਇਹਦੇ ਵਿੱਚ ਵੀ ਉਹਨਾਂ ਨੇ ਲਿਖਿਆਗਾ ਵੀ 2000 ਪਸ਼ੂ ਹੋਣਾ ਬਹੁਤ ਜ਼ਰੂਰੀ ਹੈਗਾ ਇਹ ਡਿਸਪੈਂਸਰੀ ਵਾਸਤੇ, ਠੀਕ ਆ, ਜਦ ਕਿ ਉਹਨਾਂ ਆਪਣੇ ਕੋਲੇ ਪਸ਼ੂ ਹੈ ਹੀ ਨਹੀਂਗਾ। ਤੀਜੀ ਗੱਲ ਇਸ ਗੱਲ ਦੀ ਹੈ ਕਿ ਵੀ ਜਦੋਂ ਇਹ ਬਣੀ ਸੀਗੀ ਉਦੋਂ ਵੀ ਟੈਂਪਰੇਰੀ ਬਣੀ ਸੀਗੀ। ਟੈਂਪਰੇਰੀ ਬਣਾ ਕੇ ਉਦੋਂ ਅਕਾਲੀ ਦਲ ਨੇ ਇਸ ਗੱਲ ਦਾ ਲਾਹਾ ਤਾਂ ਖੱਟਿਆ ਹੀ ਸੀਗਾ ਨਾ ਵੀ ਅਸੀਂ ਇਹ ਪਸ਼ੂ ਵਾਲੀ ਡਿਸਪੈਂਸਰੀ ਲੈ ਕੇ ਆਏ, ਸਾਨੂੰ ਵੋਟਾਂ ਪਾਓ। ਵੋਟਾਂ ਤੁਸੀਂ ਉਸ ਗੱਲ ਤੇ ਲਈਆਂ ਹੀ ਹੋਣਗੀਆਂ ਨਾ, ਠੀਕ ਆ। ਉਦੋਂ ਤੁਸੀਂ ਟੈਂਪਰੇਰੀ ਬਣਾ ਕੇ ਮਤਲਬ ਲੋਕਾਂ ਨੂੰ ਬੇਵਕੂਫ ਬਣਾਇਆ ਨਾ। ਜੇ ਉਦੋਂ ਸਹੀ ਹੁੰਦੀ ਤਾਂ ਆਹ ਅੱਜ ਨੂੰ ਆਹ ਕੰਡੇ ਆਪਾਂ ਨੂੰ ਚੁਗਣੇ ਨਾ ਪੈਂਦੇ ਜਿਹੜੇ ਹੁਣ ਤੁਸੀਂ ਸਾਨੂੰ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਜਿਨ੍ਹਾਂ ਗੱਲਾਂ ਦੇ ਉੱਤੇ। ਸੋ ਇਸ ਕਰਕੇ ਵੀਰ ਬਣ ਕੇ ਰਾਜਨੀਤੀ ਕਰੋ, ਡਟ ਕੇ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਰਾਜਨੀਤੀ ਕਰਨ ਵਾਸਤੇ ਹੀ ਹੁੰਦੀ ਹੈਗੀ, ਵਿਰੋਧੀ ਬੋਲਦੇ ਹੀ ਹੁੰਦੇ ਹੈਗੇ, ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਪਰ ਤੁਸੀਂ ਸੱਚ ਤੇ ਸਹੀ ਬੋਲੋ। ਜੇ ਤੁਸੀਂ ਗਲਤ ਬੋਲੋਗੇ ਤਾਂ ਸਾਨੂੰ ਇਤਰਾਜ਼ ਆ ਤੇ ਅਸੀਂ ਉਸ ਗੱਲ ਦਾ ਜਵਾਬ ਦਵਾਂਗੇ।
ਤੇ ਇੱਕ ਦੂਸਰੀ ਗੱਲ, ਜਿਹੜੇ ਕਹਿੰਦੇ 3 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕੰਮ ਕੋਈ ਨਹੀਂ ਕੀਤਾ।
ਹਾਂ, ਇੱਕ ਦੂਸਰੀ ਗੱਲ ਤੁਸੀਂ ਕਿਹਾ ਵੀ 3 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ। ਤੁਹਾਨੂੰ ਮੈਂ ਜੇ ਕੰਮ ਗਿਣਾਉਣ ਲੱਗ ਜਾਂ ਵੀਰ ਜੀ, ਇੱਕ ਤਾਂ ਜਿਹੜੀ ਮੰਡੀ ਬਣੀ ਹੈਗੀ ਹੁਣ, ਇਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬਣੀ ਹੈ, ਨੰਬਰ 1। ਸਕੂਲ ਦੇ ਗਰਾਊਂਡ ਦੇ ਉੱਤੇ 14.5 ਲੱਖ ਰੁਪਈਆ, ਸੌਰੀ 15 ਲੱਖ ਰੁਪਈਆ, 50,000 ਰੁਪਈਆ ਕਿ ਯੁਵਕ ਸਭਾਵਾਂ ਚੋਂ ਵੀ ਆਇਆ ਸੀ ਸਰਕਾਰ ਦਾ, ਠੀਕ ਆ। 15 ਲੱਖ ਰੁਪਈਆ ਗਰਾਊਂਡ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆਗਾ। 33,95,000 ਰੁਪਏ ਦੀ ਡਿਸਪੈਂਸਰੀ ਪਾਸ ਹੋ ਗਈ, ਟੈਂਡਰ ਲੱਗ ਗਿਆ, ਜਿਹਦਾ ਉਦਘਾਟਨ 2-4 ਦਿਨਾਂ ਦੇ ਵਿੱਚ ਐਮਐਲਏ ਸਾਹਿਬ ਨੇ ਕਰ ਦੇਣਾ। ਮੈਂ ਅੱਜ ਮਿਲ ਕੇ ਆਇਆ ਐਮਐਲਏ ਸਾਹਿਬ ਨੂੰ, ਕਹਿੰਦੇ ਕਰਦੇ ਆ ਇਸੇ ਹਫ਼ਤੇ ਦੇ ਵਿੱਚ ਵਿੱਚ ਹੀ, ਠੀਕ ਆ। ਤੀਜੀ ਗੱਲ, ਸਟੇਡੀਅਮ ਤੁਸੀਂ ਕਿਹਾ, ਠੀਕ ਆ, ਅਸੀਂ ਸਟੇਡੀਅਮ ਪਾਸ ਕਰਾ ਕੇ ਲਿਆ ਕੇ ਦਿੱਤਾ, ਠੀਕ ਆ। ਸਟੇਡੀਅਮ ਦੇ ਉੱਤੇ ਜਿੰਨਾ ਵੀ ਫੰਡ ਆਊਗਾ, ਠੀਕ ਆ, ਉਹ ਤੁਹਾਨੂੰ ਡਿਸਕਲੋਜ਼ ਕਰ ਦਾਂਗੇ 2-4 ਦਿਨਾਂ ਦੇ ਵਿੱਚ ਵਿੱਚ ਹੀ, ਠੀਕ ਆ। ਸੜਕ ਬਣਨ ਵਾਲੀ ਹੈਗੀ, ਠੀਕ ਆ, ਇਹਦਾ ਟੈਂਡਰ ਲੱਗ ਗਿਆ, ਪੈਸੇ ਪਾਸ ਹੋ ਗਏ, 21 ਫੁੱਟੀ ਬਣਨੀ ਹੈਗੀ ਇਹ। ਇਹ ਵੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੀ ਬਣਨੀ ਹੈਗੀ। ਸੋ ਹੋਰ ਬਹੁਤ ਸਾਰੇ ਨਿੱਕੇ ਮੋਟੇ ਕੰਮ ਜਿੰਨੇ ਵੀ ਹੋ ਰਹੇ, ਮੋਟਰਾਂ ਲੱਗ ਰਹੀਆਂ ਤਾਂ ਆਮ ਆਦਮੀ ਪਾਰਟੀ ਸਰਕਾਰ 'ਚ ਲੱਗ ਰਹੀਆਂ ਹੈਗੀਆਂ। ਇਹ ਪੈਸਾ ਸਾਰਾ ਆਮ ਆਦਮੀ ਪਾਰਟੀ ਦੇ ਮਤਲਬ ਫੰਡ ਚੋਂ ਵਿੱਚ ਹੀ ਆ ਰਿਹਾ ਹੈਗਾ ਇਹਨਾਂ ਕੋਲੇ, ਸੋ ਫੰਡ ਇੱਥੇ ਲੱਗ ਰਿਹਾ ਹੈਗਾ, ਠੀਕ ਆ। ਤੇ ਖਾਲ ਬਣੇ ਆ ਜਿੰਨੇ, ਉਹ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਣੇ ਹੈਗੇ। ਚਾਹੇ ਉਹ ਰੈਸਲ ਵਾਲਾ ਖਾਲ, ਜਦੋਂ ਅਕਾਲੀ, ਸੌਰੀ, ਕਾਂਗਰਸ ਦੀ ਸਰਕਾਰ ਸੀਗੀ, ਜਿਹੜਾ ਰੈਸਲ ਵਾਲਾ ਖਾਲ ਸੀਗਾ, ਉਹ ਵੀ ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਚੰਡੀਗੜ੍ਹ ਸੱਦ ਕੇ ਇੱਕ ਵਾਰੀ, ਮੈਂ ਬੰਦਿਆਂ ਦੇ ਨਾਮ ਵੀ ਬਾਅਦ ਚ ਲੈ ਦੂੰਗਾ ਜੇ ਤੁਹਾਨੂੰ ਲੱਗਦਾ ਹੋਇਆ, ਠੀਕ ਆ, ਵੀ ਕਿਹੜੇ ਕਿਹੜੇ ਬੰਦੇ ਚੰਡੀਗੜ੍ਹ ਗਏ ਸੀਗੇ, ਉਹ ਪਾਸ ਕਰਾ ਕੇ ਲੈ ਗਏ ਸੀ, ਉੱਥੋਂ ਉਹ ਕੰਮ ਹੋਇਆ ਨਹੀਂ ਸੀਗਾ। ਉਹ ਕੰਮ ਵੀ ਆਮ ਆਦਮੀ ਪਾਰਟੀ ਨੇ ਕਰਾ ਕੇ ਦਿੱਤਾ ਸੀਗਾ, ਠੀਕ ਆ। ਜਿਹੜੇ ਹੋਰ ਵੀ ਕੋਈ ਖਾਲੇ ਜਿੰਨੇ ਵੀ ਬਣੇ, ਅੰਡਰਗਰਾਉਂਡ ਬਣੇ ਹੈਗੇ, ਉਹ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਣੇ ਹੈਗੇ। ਸੋ ਵੀਰ ਬਣ ਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ ਤੁਸੀਂ ਵੀ ਕੰਮ ਨਹੀਂ ਹੋਏਗੇ। ਕੰਮ ਗਿਣਾਉਣ ਵਾਸਤੇ ਅਸੀਂ ਹੈਗੇ ਆਂਗੇ। ਤੁਸੀਂ ਐ ਨਾ ਸਮਝੋ ਵੀ ਆਮ ਆਦਮੀ ਪਾਰਟੀ ਦੇ ਵਰਕਰ ਬੋਲਦੇ ਨਹੀਂਗੇ, ਵੀ ਅਸੀਂ ਜੇ ਕੋਈ ਗੱਲ ਕਹਿ ਦਿੰਦੇ ਹੈਗੇ ਤਾਂ ਉਹ ਸੱਚ ਹੋ ਜਾਂਦੀ ਹੈਗੀ। ਸੋ ਇਸ ਕਰਕੇ ਤੁਸੀਂ ਰਾਜਨੀਤੀ ਕਰੋ, ਮੁੱਦਿਆਂ ਤੇ ਕਰੋ, ਪਰ ਤੁਸੀਂ ਮੁੱਦਿਆਂ ਤੇ ਕਰੋ, ਲੋਕਾਂ ਨੂੰ ਭੜਕਾਓ ਨਾ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਸੋ ਉਮੀਦ ਹੈਗੀ ਕਿ ਤੁਹਾਨੂੰ ਜੇ ਕੋਈ ਗੱਲ ਤੁਹਾਨੂੰ ਨਹੀਂ ਚੰਗੀ ਲੱਗਦੀ, ਤੁਹਾਨੂੰ ਲੱਗਦਾ ਕਿ ਕੋਈ ਗਲਤ ਬੋਲਿਆ, ਤੁਸੀਂ ਮੇਰੇ ਨਾਲ ਜਦੋਂ ਮਰਜ਼ੀ ਮਿਲ ਸਕਦੇ ਹੋ, ਮੈਨੂੰ ਸੰਪਰਕ ਕਰ ਸਕਦੇ ਹੋ, ਮੇਰੇ ਨਾਲ ਗੱਲ ਕਰ ਸਕਦੇ ਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।